ਟੀਮ ਵਰਕ ਵਿੱਚ ਕਿੰਨੀ ਤਾਕਤ ਹੈ? ਤੁਸੀਂ ਵੱਖ ਵੱਖ ਕੰਪਨੀਆਂ ਬਾਰੇ ਜਾਣ। ਸੰਗਠਨ ਬਿਨਾਂ ਟੀਮ ਵਰਕ, ਇਹ ਸਿਰਫ ਨੌਕਰੀ ਨਹੀਂ, ਜੀਵਨ ਦਾ ਹਰ ਖੇਤਰ ਨੌਜਵਾਨ ਹੋਵੇਗਾ। ਜੇ ਤੁਹਾਡੇ ਕੋਲ ਟੀਮ ਹੈ, ਇਹ ਨਹੀਂ ਤਾਂ ਸਫਲਤਾ ਮੁਸ਼ਕਲ ਹੋਵੇਗੀ। ਪਸ਼ੂ, ਪੰਛੀ ਵੀ ਜਾਣਗੇ। ਜਾਨਵਰ ਵੀ ਇਸ ਦੀ ਮਹੱਤਤਾ ਜਾਣਦੇ ਹਨ। ਉਸਨੇ ਕੀੜੀਆਂ ਨੂੰ ਕਿਵੇਂ ਵੇਖਿਆ? ਟੀਮ ਵਰਕ ਤੇ ਤੁਹਾਡਾ ਯੋਗਦਾਨ। ਸਮੱਸਿਆ ਹੱਲ ਕਰੋ। ਪੰਛੀਆਂ ਨੇ ਦੇਖਿਆ ਹੋਵੇਗਾ ਕਿ ਉਹ ਦੀ ਸ਼ਕਲ ਵਿੱਚ ਵਧਦੇ ਹਨ। ਲੰਬੀ ਦੂਰੀ ਆਸਾਨੀ ਨਾਲ ਤੈਅ ਕਰੋ। ਤੁਸੀਂ ਵੇਖਿਆ ਹੋਵੇਗਾ, ਪੌਦੇ ਇੱਕ ਥਾਂ ਵਧਦੇ ਹਨ ਤਾਂ ਕਿ ਉਹ ਪਰਾਗੀਕਰਨ ਆਸਾਨੀ ਨਾਲ ਕੀਤਾ ਜਾ ਸਕੇ। ਬੈਕਟੀਰੀਆ ਸਮੁੰਦਰ ਵਿੱਚ ਸਮੂਹਾਂ ਵਿੱਚ, ਮੱਛੀਆਂ ਦੇ ਸਮੂਹ। ਟੀਮ ਵਾਂਗ ਜੀਓ। ਹੋਰ ਜ਼ਿਲ੍ਹਿਆਂ ਤੋਂ ਬਚ ਸਕਦੇ ਹਨ। ਟੀਮ ਵਰਕ ਲੱਖਾਂ ਦੀ ਕਾਦ ਹੈ। ਅਸੀਂ ਲੱਖਾਂ ਸਾਲਾਂ ਤੋਂ ਚੱਲਦਾ ਸਮਾਜ ਹਾਂ। ਮੈਂ ਹਮ ਵਿੱਚ ਰਹਿੰਦਾ ਹਾਂ। ਚਮੜੀ ਹੋਣ ਦਿਓ। ਬਾਰੇ ਸਿੱਖੋ। ਸਬਸਕ੍ਰਾਈਬ ਕਰੋ। ਸਵੈ ਸਹਾਇਤਾ ਵੀਡੀਓਜ਼। ਉਹ ਆਉਂਦੀ ਹੈ। ਨੰਬਰ 1, ਚੰਗਾ ਟੀਮ ਲਈ ਨੇਤਾ ਹੋਣਾ। ਬੁੱਧੀਮਾਨ ਹੋਣਾ ਜ਼ਰੂਰੀ ਹੈ। ਤਜਰਬੇਕਾਰ ਨੇਤਾ ਹੋਣਾ ਚਾਹੀਦਾ ਹੈ। ਟੀਮ ਮੈਂਬਰਾਂ ਦੇ ਕਈ ਨੁਕਸਾਨ ਹਨ। ਗੱਲ ਨਾ ਸੁਣੋ, ਲੜੋ। ਇਹ ਹੋ ਸਕਦਾ ਹੈ ਜੇ ਟੀਮ ਲੀਡਰ ਹੋਣ ਤੇ ਟੀਮ ਕਾਬੂ ਅਤੇ ਹੁਕਮ ਪੂਰੇ। ਟੀਮ ਦੀ ਪਾਲਣਾ ਕਰੋ। ਠੀਕ ਕੰਮ ਕਰਦਾ ਹੈ। ਜੇ ਤੁਸੀਂ ਪਹਿਲੀ ਟੀਮ ਵਿੱਚ ਹੋ, ਲੀਡਰ ਬਣੋ, ਬੌਸ ਬਣੋ। ਕੋਈ ਆਗੂ ਉਹਨਾਂ ਨਾਲ ਨਹੀਂ ਕੰਮ ਕਰੇਗਾ। ਕ੍ਰਿਕਟ ਟੀਮ ਦਾ ਕਪਤਾਨ। ਉਹ ਮੈਚ ਖੇਡਦਾ ਹੈ। ਟੀਮ ਨੂੰ ਹਾਥੀਆਂ ਵਾਂਗ ਸੰਭਾਲਦਾ ਹੈ। ਝੁੰਡ ਦਾ ਆਗੂ ਪੁਰਾਣਾ ਹਾਥੀ ਹੈ। ਪਰਿਵਾਰ ਦਾ ਕਮਾਉਣ ਵਾਲਾ, ਪਰਿਵਾਰ ਦੀ ਦੇਖਭਾਲ ਕਰਨ ਵਾਲਾ ਨੇਤਾ। ਕਰੀਮ ਦੀ ਗੱਲ ਕਰਦੇ ਹੋਏ, ਟੀਮ ਦਾ ਲੀਡਰ ਅਤੇ ਦੂਜਾ ਬਿੰਦੂ ਲਾਜ਼ਮੀ ਹਨ। ਮੈਂਬਰਾਂ ਨੂੰ ਫਰਜ਼ਾਂ ਅਤੇ ਜ਼ਿੰਮੇਵਾਰੀਆਂ ਦੱਸੋ। ਟੀਮ ਮੈਂਬਰਾਂ ਨੂੰ ਪਤਾ ਹੋਵੇ ਚਾਹੀਦਾ ਉਹਨਾਂ ਦਾ ਕੰਮ ਕੀ ਹੈ। ਜ਼ਿੰਮੇਵਾਰੀਆਂ। ਮੈਂਬਰ ਕੰਮ ਤੇ ਜ਼ਿੰਮੇਵਾਰੀਆਂ ਨਿਭਾਓ। ਮੱਖੀਆਂ ਵਾਂਗ ਕਰ ਸਕਦੇ ਹਨ। ਮਧੂ ਮੱਖੀਆਂ ਅੰਮ੍ਰਿਤ ਲਈ। ਕਿਤੇ ਕਿਤੇ ਮੱਖੀਆਂ ਛੱਤਾ ਬਣਾ, ਕੁਝ ਮੱਖੀਆਂ ਵੱਧਦੀਆਂ ਹਨ। ਹਰੇਕ ਦੇ ਵੱਖਰੇ ਕੰਮ ਹਨ। ਸਾਰੀਆਂ ਜ਼ਿੰਮੇਵਾਰੀਆਂ ਬਿੰਦੂ 3 ਦੀਆਂ ਹਨ। ਸਾਰੇ ਮੈਂਬਰਾਂ ਦਾ ਸਤਿਕਾਰ ਕਰੋ। ਜੇ ਮੈਂਬਰ ਹੋਵੇ ਤਾਂ ਟਵੀਟ ਕਰੋ। ਚੰਗਾ ਕੰਮ ਹੋਵੇ ਤਾਂ ਤਾਰੀਫ ਕਰੋ। ਮੈਂਬਰਾਂ ਦਾ ਸਤਿਕਾਰ ਕਰੋ। ਇੱਕ ਦੂਜੇ ਦਾ ਸਤਿਕਾਰ ਕਰਨਗੇ। ਚੰਗੀ team work. Point 4, team work. ਸਾਰੇ ਸਵਾਲ ਜਵਾਬ ਸੁਣੋ। ਇਹ ਮੌਕਾ ਹੋਣਾ ਚਾਹੀਦਾ ਹੈ ਜੇਕਰ ਇੱਕ ਜਾਂ ਜੇ ਅਸੀਂ ਦੋ ਲੋਕ ਸੁਣੀਏ, ਟੀਮ ਚੰਗੇ ਨਾਲ ਹੋਰ ਹਾਸਲ ਕਰੇਗੀ। ਟੀਮ ਵਿੱਚ ਨੇਤਾ ਦੀ ਸੁਣੋ। ਜਵਾਬ ਨਹੀਂ ਮਿਲਿਆ, ਜਿਸ ਨਾਲ ਉਹਨਾਂ ਨੂੰ ਨੁਕਸਾਨ ਹੁੰਦਾ ਹੈ। ਇਸ ਕਰਕੇ ਸਭ ਕੁਝ, ਸਭ ਨੂੰ ਬਰਾਬਰ ਮੌਕਾ ਮਿਲਣਾ ਚਾਹੀਦਾ ਹੈ। ਸੁਣੋ ਅਤੇ ਟੀਮ ਵਾਂਗ ਕੰਮ ਕਰੋ। ਟੀਮ ਪੁਆਇੰਟ ਨੰਬਰ 5 ਲੈਣੀ ਚਾਹੀਦੀ ਹੈ। ਮੇਰੇ ਟੀਚੇ। ਸਾਡੇ ਹੱਲ ਸਪਸ਼ਟ ਹੋਣੇ ਚਾਹੀਦੇ ਹਨ। ਇਹ ਕੀ ਹੈ? ਅਸੀਂ ਕਦੋਂ ਲੈਣਗੇ? ਅਸੀਂ ਇਸ ਨੂੰ ਕਿਵੇਂ ਪ੍ਰਾਪਤ ਕਰ ਸਕਦੇ? ਇਹ ਸਾਰੇ ਮੈਂਬਰਾਂ ਦੀ ਜ਼ਿੰਮੇਵਾਰੀ ਹੈ। ਮੈਂਬਰਾਂ ਨੂੰ ਪਤਾ ਹੋਵੇ। ਜੇ ਜ਼ਿੰਮੇਵਾਰੀ ਨਹੀਂ ਪਤਾ, ਸਿਰਫ ਬਿੰਦੂ ਨੰਬਰ ਟੀਚਾ ਪਾਏਗਾ। ਜਦੋਂ ਵੀ ਟੀਮ ਕਰਦੀ ਹੈ।
ਇਕੱਲੇ ਨਾ ਵਧੋ। ਟੀਮ ਨੂੰ ਮਿਲ ਕੇ ਅੱਗੇ ਵਧਣਾ ਹੈ। ਮੈਂਬਰ ਮਿਲ ਕੇ ਕੰਮ ਕਰਨਗੇ। ਟੀਮ ਅੱਗੇ ਵਧ ਕੇ ਹੀ ਕਾਮਯਾਬ ਹੋ ਸਕਦੀ ਹੈ। ਚੱਕ ਦੇ ਇੰਡੀਆ ਵਧੀਆ ਫਿਲਮ ਹੈ। ਤੁਸੀਂ ਸਾਰੇ ਖਿਡਾਰੀ ਖੇਡਦੇ ਵੇਖ ਸਕਦੇ ਹੋ। ਜੇਕਰ ਤੁਸੀਂ ਸੋਚਦੇ ਹੋ ਤਾਂ ਚੰਗਾ। ਜਦੋਂ ਸਾਰੇ ਖਿਡਾਰੀ ਮਿਲਦੇ ਹਨ, ਉਹ ਸਿਰਫ ਮਿਲ ਕੇ ਜਿੱਤ ਸਕਦੇ ਹਨ। ਟੀਮ ਵਿੱਚ ਮਦਦ ਕਰੋ। ਇੱਕ ਦੂਜੇ ਨੂੰ ਪ੍ਰੇਰਿਤ ਕਰਨਾ। ਨੰਬਰ -17 ਕਰੋ। ਦੋਸਤਾਂ ਨਾਲ ਕਰਨਾ। ਦੋਸਤਾਂ ਨਾਲ। ਇਹ ਪਿਕਨਿਕ ਨਹੀਂ ਹੈ। ਟੀਮ ਨਾਲ ਕੰਮ ਕਰੋ। ਮੈਂਬਰ ਦੋਸਤਾਂ ਵਰਗੇ। ਤੁਸੀਂ ਤਾਲਮੇਲ ਕਰ ਸਕੋਗੇ। ਇੱਕ ਦੂਜੇ ਨੂੰ ਸਮਝ ਸਕਣਗੇ। ਟੀਮ ਦੀ ਸਫਲਤਾ ਵਧੇਗੀ। ਖੇਡਾਂ ਵਿੱਚ ਟੀਮ ਨੂੰ ਖਾਸ ਤੌਰ ਤੇ ਦੋਸਤਾਂ ਨਾਲ ਵਿਹਾਰ ਕੀਤਾ, ਇਕੱਠੇ ਘੁੰਮਣਾ ਅਤੇ ਪਾਰਟੀ ਕਰਨੀ ਹੈ। ਸਮਝੋ ਅਤੇ ਮਿਲ ਕੇ ਕੰਮ ਕਰੋ। ਤੁਸੀਂ ਇਹ ਕਰ ਸਕਦੇ ਹੋ ਜੇ ਤੁਸੀਂ ਕਰੋ। ਜੇ ਅਸੀਂ ਟੀਮ ਵਰਕ ਕਰੀਏ, ਤੁਸੀਂ ਸਫਲ ਹੋ ਸਕਦੇ ਹੋ। ਇਹ ਟੀਮ ਵਰਕ ਨਾਲ ਸੰਬੰਧਿਤ ਹੈ। ਇਹ ਸੁਝਾਅ ਚੰਗੀ ਟੀਮ ਲਈ ਸਹਾਇਕ ਹਨ। ਤੁਸੀਂ ਵੀਡੀਓ ਫੋਨ ਸੈੱਟ ਕਰ ਸਕਦੇ ਹੋ। ਸਾਡੇ ਨਾਲ ਜੁੜੋ ਤੇ ਵੀਡੀਓ ਵੇਖੋ। ਲਈ ਤੁਹਾਡਾ ਧੰਨਵਾਦ। ਹੋਇਆ ਸੀ। ਸੰਗੀਤ।